ਇਹ ਮੈਂ ਹਵਾਲੇ ਲੱਗਾ ਕਰਨ ਆ, ਠੀਕ ਆ ਜੀ। ਆ ਮੇਰਾ ਭਣਵਈਆ ਵਾ ਤੇ ਉਹਨਾਂ ਨੂੰ ਮੈਂ ਝੂਠ ਬੋਲ ਕੇ ਤੇ ਫੇਰ ਆਇਆ ਸੀਗਾ ਵੀ ਮੈਨੂੰ ਮੈਂ ਕਿਸੇ ਫਰੈਂਡ ਨੂੰ ਮਿਲਣ ਜਾਣਾ।
ਲੈ ਮੈਂ ਬਣਾਦਾ ਵੀਡੀਓ, ਬਣਾ ਦਾ ਤੇਰੀ।
ਨਹੀਂ, ਫੋਨ ਨਹੀਂ ਦੇਣਾ ਮੈਂ। ਮੈਂ ਫਰੈਂਡ ਨੂੰ ਮਤਲਬ ਕਰਨਾ ਸੀ, ਇਹਦੇ ਵਿੱਚ ਬਹੁਤ ਕੁਛ ਆ, ਮੈਂ ਨਹੀਂ ਦੇਣਾ। ਇਹ ਇਹ ਫਰੈਂਡ ਨੂੰ ਮਿਲਣ ਜਾਣਾ, ਇੱਕ ਘੰਟੇ ਵਾਸਤੇ ਗੱਡੀ ਮੰਗੀ ਸੀ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ।
ਅੰਦਰ ਤਲਾਸ਼ੀ ਲਓ। ਕਾਲੀਆ, ਤੂੰ ਗੱਡੀ 'ਚ ਬਹਿ।
ਠੀਕ ਆ ਜੀ। ਤੇ ਅੰਦਰ ਮੇਰੀ ਦਵਾਈ ਵੀ ਪਈ ਜੇ ਦਿਮਾਗ ਦੀ, ਉਹ ਵੀ ਮੈਂ ਲੈਣੀ।
ਇਹਦੀ ਦਵਾਈ ਤਾਂ ਦਵਾਈ ਅੰਦਰ ਤਲਾਸ਼ੀ ਲੈ ਲਓ।
ਤੇ ਹਾਂਜੀ, ਉਹ ਮੇਰੀ ਗੱਲ ਸੁਣੋ, ਉਹ ਮੁੜ ਕੇ ਫਿਰ ਇੱਥੇ ਇਹ ਮੈਨੂੰ ਪਤਾ ਸੀਗਾ ਵੀ ਇਹ ਅੱਡਾ ਬਹੁਤ ਵਧੀਆ ਵਾ ਇੱਕ ਮਤਲਬ ਆਪਣੀ ਗੱਲ ਰੱਖਣ ਦਾ। ਠੀਕ ਆ ਜੀ।
ਜਸਵਿੰਦਰ, ਤੂੰ ਪਰਲੇ ਪਾਸੇ ਬੈਠ।
ਮੈਨੂੰ ਇਹ ਇੱਥੇ ਮੈਂ ਇਹ ਕਰਕੇ ਲੜਨ ਵਾਸਤੇ ਨਹੀਂ ਆਇਆ ਵੀ ਜਾਂ ਮੈਂ ਇਹ ਮੁਕਾਬਲਾ ਕਰਨ ਵਾਸਤੇ ਕੋਈ ਵਧੀਆ ਗੱਲ ਜਗ੍ਹਾ ਸੀ, ਜਾਂ ਇਹ ਜਿਹੜੀ ਐਸ ਐਲ ਆਰ ਆ ਕੋਈ ਬੜੀ ਵਧੀਆ ਗਨ ਆ ਮੁਕਾਬਲੇ ਵਾਸਤੇ। ਇਹ ਬਿਲਕੁਲ ਅੰਗਰੇਜ਼ਾਂ ਦੇ ਟਾਈਮ ਦੀ ਗਨ ਆ ਕੋਈ। ਹੁਣ ਇਹ ਤੇ ਵੈਸੇ ਜਿਹੜੀ ਫੌਜ ਡੈੱਡ ਕਰ ਦਿੰਦੀ ਆ, ਉਹ ਗੰਨਾਂ ਪੁਲਿਸ ਕੋਲ ਆ ਜਾਂਦੀਆਂ, ਜਿਹੜੀਆਂ ਪੁਲਿਸ ਡੈੱਡ ਕਰ ਦਿੰਦੀ ਆ, ਉਹ ਸਾਡੇ ਵਰਗਿਆਂ ਕੋਲ ਮੁੜ ਕੇ ਗਨ ਹਾਊਸਾਂ ਚ ਆ ਜਾਂਦੀਆਂ। ਸੋ ਇਹ ਕਰਕੇ ਇਹ ਮੈਂ ਆਪਣੀ ਲੜਨ ਵਾਸਤੇ ਨਹੀਂ ਲਈ, ਇਹ ਸਿਰਫ ਆਪਣੀ ਗੱਲ ਰੱਖਣ ਵਾਸਤੇ ਲਈ ਸੀ ਵੀ ਮੇਰੀ ਸੁਣਵਾਈ ਨਹੀਂ ਹੋਣ ਡਈ ਤੇ ਉਹ ਬੰਦੇ ਆਮ ਆਦਮੀ ਪਾਰਟੀ ਦੇ ਆ। ਠੀਕ ਆ ਜੀ। ਇਸ ਕਰਕੇ ਮੈਂ ਇਹ ਅੱਡਾ ਚੁਣਿਆ ਸੀ ਵੀ ਜਦੋਂ ਇੱਥੇ ਫੋਰਸ ਆਊਗੀ।
ਕਿਹੜੇ ਪਿੰਡ ਦੇ ਬੰਦੇ ਆ?
ਗੁਰਦਾਸ ਨੰਗਲ ਪਿੰਡ ਦੇ ਆ, ਮੇਰਾ ਵੀ ਗੁਰਦਾਸ ਨੰਗਲ ਆ।
ਤੁਹਾਡਾ ਨਗਰ ਕਿਹੜਾ ਵਾ? ਤੁਹਾਡਾ ਨਾਂ ਕੀ ਆ?
ਜਸਵਿੰਦਰ ਸਿੰਘ ਆ, ਰਜਿੰਦਰ ਸਿੰਘ।
ਪਿਤਾ ਦਾ ਨਾਂ? ਇਹ ਮਸਲਾ ਕੀ ਆ ਅਸਲ 'ਚ ਤੁਹਾਡਾ?
ਮਸਲਾ ਯਾਰ ਮੈਂ ਚਾਰ ਵਾਰੀ ਮੈਂ ਦੱਸ ਚੁੱਕਾ।
ਮਸਲਾ ਲੰਮਾ, ਬਾਅਦ ਚ ਇੰਟਰਵਿਊ ਕਰਾ ਦਾਂਗੇ ਭਾਜੀ।
ਗ੍ਰੰਥੀ ਸਿੰਘ ਦਾ ਗ੍ਰੰਥੀ ਗ੍ਰੰਥੀ
ਦੱਸ ਦਿਓ, ਨਵੇਂ ਪੱਤਰਕਾਰ ਆਏ ਆ, ਨਵੇਂ ਨਵੇਂ ਬੰਦੇ ਆਏ, ਦੱਸ ਦਿਓ।
ਭਾਜੀ, ਭਾਜੀ, ਬਾਅਦ ਚ ਕਰਵਾ
ਇੱਕ
ਚਲੋ ਇੱਕ ਮਿੰਟ, ਇੱਕ ਮਿੰਟ,
ਦਿੰਦੇ ਆ।
ਮਿੰਟ, ਇੱਕ ਮਿੰਟ ਭਾਜੀ।
ਇੱਕ ਮਿੰਟ, ਇੱਕ ਮਿੰਟ। ਗ੍ਰੰਥੀ ਸਿੰਘ ਦਾ ਮਸਲਾ ਗ੍ਰੰਥੀ ਦੀ ਤਨਖਾਹ ਦਾ।
ਅੱਛਾ,
ਉਹ ਗ੍ਰੰਥੀ ਦੀ ਤਨਖਾਹ ਜਿਹੜੀ ਸੀ, ਉਹ ਗ੍ਰੰਥੀ ਦੀ ਤਨਖਾਹ ਸੀ ਪੈਂਹਠ ਸੌ ਰੁਪਈਆ।
ਕਿਹੜੇ ਪਿੰਡ ਦਾ?
ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਕਿਲਾ, ਇੱਕ ਗੜੀ ਉਹ ਕਮੇਟੀ ਅੰਡਰ ਆ। ਇਹ ਜਿਹੜਾ ਹਾਂ, ਇਹ ਉਹ ਇੱਕ ਕਮੇਟੀ ਦੇ ਅੰਡਰ ਆ ਗੁਰਦੁਆਰਾ, ਇੱਕ ਕਿਲਾ ਜਿਹੜਾ ਵਾ ਉਹ ਇੱਥੇ ਆ ਪਿੰਡ ਦੇ ਵਿੱਚ।
ਗੁਰਦਾਸ ਨੰਗਲ ਦੇ ਅੰਦਰ।
ਉਹ ਕਮੇਟੀ ਦਾ ਮੈਂ ਵੀ ਮੈਂਬਰ ਹਾਂ। ਮੈਂ ਇਹਨਾਂ ਨੂੰ ਕਿਹਾ ਸੀ ਪੈਂਹਠ ਸੌ ਨਾਲ ਗ੍ਰੰਥੀ ਦਾ ਗੁਜ਼ਾਰਾ ਨਹੀਂ ਹੁੰਦਾ, ਪੰਜ ਸੌ ਮਹੀਨੇ ਦਾ ਮੇਰੇ ਜ਼ਿੰਮੇ ਲਾ ਦਿਓ, ਬਾਕੀ ਤੁਸੀਂ ਪਾ ਦਿਓ, ਉਹਦੀ ਤਨਖਾਹ ਕਿਹੜੀ ਹੈ ਪੰਦਰਾਂ ਹਜ਼ਾਰ। ਇਹ ਗੱਲ ਤੋਂ ਗੱਲ ਵੱਧਦੀ ਵੱਧਦੀ ਵੱਧ ਗਈ ਤੇ ਮੇਰਾ ਜਿਹੜਾ ਕਸੂਰ ਆ ਉਹ ਮੈਂ ਭੁਗਤਣ ਨੂੰ ਤਿਆਰ ਆ। ਜਿਹੜਾ ਮੈਂ ਕਾਨੂੰਨ ਤੋੜਿਆ ਵਾ ਪੁਲਿਸ ਇਹ ਦਵਾਈ ਆ,
ਨਹੀਂ, ਫਿਰ ਤੁਹਾਡਾ ਪੁਲਿਸ ਕੀ, ਪੁਲਿਸ ਨਾਲ ਕੀ ਮਸਲਾ ਬਣਿਆ?
ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਐਸਐਚਓ ਕਹਿੰਦਾ ਤੇਰੇ ਇਕੱਲੇ ਵਾਸਤੇ ਥਾਣਾ ਖੋਲ ਕੇ ਥੋੜਾ ਬੈਠਾ ਸਰਬਜੀਤ ਸਿੰਘ।
ਚਾਰ ਦਿਨ ਹੋ ਗਿਆ ਮੈਨੂੰ। ਫਿਰ ਹਾਰ ਕੇ ਮੈਂ ਕਿਹਾ ਇਹਦੇ ਥਾਣੇ ਚੋਂ ਗੰਨ ਖੜਨੀ ਆ ਤੇ ਫਿਰ ਇੱਥੇ ਆਉਣਾ ਵਾ, ਤੇ ਮੈਂ ਸਾਰਾ ਫਿਰ ਕੱਲ ਦਾ ਸਮਾਨ ਖਰੀਦਿਆ ਵੀ ਜੇ ਮੈਨੂੰ ਇੱਕ ਦਿਹਾੜੀ ਕੱਟਣੀ ਪਊਗੀ ਪੁਲਿਸ ਪਾਸ ਫੋਰਸ ਆਉਣ ਤੇ, ਤੇ ਫਿਰ ਆ ਇੱਥੋਂ ਤੱਕ ਆਇਆ।
ਹੁਣ ਤੁਸੀਂ ਕੀ ਚਾਹੁੰਦੇ ਹੋ ਲਾਸਟ ਕੀ ਚਾਹੁੰਦੇ?
ਲਾਸਟ ਮੈਂ ਇਹੋ ਚਾਹੁੰਦਾ ਵੀ ਉਹਨਾਂ ਤੇ ਐਫ ਆਈ ਹੋਣੀ, ਐਫ ਆਈ ਆਰ ਹੋਣੀ ਚਾਹੀਦੀ ਆ। ਪਰ ਗੱਲ ਮੇਰੀ ਇਹ ਹੋਈ ਸੀ ਇਹਨਾਂ ਨਾਲ ਵੀ ਐਫ ਆਈ ਆਰ ਉਹਨਾਂ ਤੇ ਹੋਣੀ ਚਾਹੀਦੀ ਆ। ਹੁਣ ਪਤਾ ਨਹੀਂ ਵੀ ਇਹ ਆਪਣੇ ਬਚਨਾਂ ਤੇ ਪੂਰੇ ਰਹਿਣਗੇ ਜਾਂ ਨਹੀਂ ਰਹਿਣਗੇ, ਪੁਲਿਸ ਨੇ ਨਹੀਂ ਕਰਨੀ ਆ ਜਾਂ ਨਹੀਂ ਕਰਨੀ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਸਿਰਫ ਇਹਨਾਂ ਨੇ ਕਿਹਾ ਵੀ ਐਫ ਆਈ ਆਰ ਹੋਊਗੀ, ਇਨਸਾਫ ਜਿਹੜਾ ਵਾ ਤੈਨੂੰ ਮਿਲੂਗਾ, ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਇਹ ਹੁਣ ਗਾੜੀ ਤੁਹਾਡੇ ਤੇ ਆ ਜਾਂ ਇਹ ਅਫਸਰਾਂ ਤੇ ਆ। ਮੈਂ ਯਕੀਨ ਕੀਤਾ ਅਫਸਰ ਬਹੁਤ ਵਧੀਆ, ਮੈਂ ਗੱਲਬਾਤ ਇਹਨਾਂ ਨਾਲ ਕੀਤੀ ਆ, ਬੜੇ ਵਧੀਆ ਲੱਗੇ ਮੈਨੂੰ। ਇਹ ਵੀ ਅਫਸਰ ਬਹੁਤ ਵਧੀਆ ਨੇ, ਬੜੇ ਵਧੀਆ ਤਰੀਕੇ ਨਾਲ ਇਹਨਾਂ ਮੈਨੂੰ ਹੈਂਡਲ ਕੀਤਾ ਵਾ ਤੇ ਮੈਂ ਵੀ ਇਹਨਾਂ ਨੂੰ ਆਪਣੀ ਗੱਲ ਜਿਹੜੀ ਆ ਰੱਖੀ, ਇਹਨਾਂ ਨੇ ਸੁਣੀ ਆ। ਮੈਨੂੰ ਪੂਰੀ ਆਸ ਆ ਵੀ ਇਹ ਵਧੀਆ ਕਰਨਗੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ। ਇਹ ਕਹਿੰਦੇ ਆ ਨਾ ਵੀ ਗ੍ਰੰਥੀ ਜਾਂ ਅਕਾਲ ਤਖਤ ਦਾ ਜਥੇਦਾਰ ਜਿਹੜਾ ਇਹ ਬਾਦਲ ਦੀ ਜੇਬ ਚੋਂ ਨਿਕਲਦਾ ਪਰਚੀ, ਉਹ ਕਹਿ ਦਿੰਦਾ ਹੱਥ ਚ ਕਿਰਪਾਨ ਫੜ ਕੇ ਮੈਕ ਤੇ ਬੋਲੀ ਚਲੀ ਜਾਂਦਾ ਤੇ ਹੁਕਮਨਾਮਾ ਕਰ ਦਿੰਦਾ ਯਾਰੀ, ਤੇ ਜਦੋਂ ਪਿੰਡਾਂ 'ਚ ਉਹ ਲਾਗੂ ਕਰੀਦਾ ਨਾ, ਅਗਲੇ ਛਿੱਤਰ ਮਾਰਦੇ ਆ।
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਪ੍ਰੀਤਮ ਜੀ, ਕੀ ਗੱਲ ਦੱਸ ਦਿਓ ਸਾਰੀ ਜਿਹੜੀ ਕੀ ਗੱਲ ਹੋਈ?
ਹਾਂਜੀ, ਗੱਲ ਜੀ ਮੈਂ ਉਹਦਾ ਨਾਨਾ, ਉਹ ਲੜਕੇ ਦਾ, ਉਹ ਸਾਡੇ ਕੋਲ ਹੀ ਗਿਆ ਸੀ।
ਮੈਂ ਬੱਚਾ ਚੁੱਕ ਕੇ ਲੈ ਗਿਆ। ਹਾਂਜੀ।
ਆਂਦਾ ਥਾਣੇ ਮੈਂ ਦਰਖਾਸਤ ਦੇ ਆ, ਸਾਡੇ ਘਰ ਆ ਕੇ ਸਾਨੂੰ ਮਾਰ ਮਾਰਨ ਪਏ ਆ ਤੇ ਆ ਛੋਟੀ ਭਰਜਾਈ ਮੇਰੇ ਉਹਨਾਂ ਕਹੀ ਮਾਰੀ ਆ, ਕਹੀ ਦੀ ਹੋਰ ਮਾਰੀ ਆ, ਪਰ ਉਹਦੇ ਬੱਚੇ ਡਿੱਗ ਪਈ ਪਿਛਾਂਹ ਤੇ ਜਾਂ ਕਿ ਉਹਨਾਂ ਆਹ ਕਾਰਵਾਈ ਕੀਤੀ ਆ। ਤੇ ਮੈਂ ਥਾਣੇ ਮੈਂ ਥਾਣੇ ਦਰਖਾਸਤ ਦੇਣੀ ਤਾਂ ਮੈਂ ਥਾਣੇ ਦਰਖਾਸਤ ਦੇ ਆਇਆ ਮੈਂ, ਚਲੋ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨ ਫਿਰ ਆ ਕੇ ਆ ਕੇ ਫਿਰ ਸਟੈਪ ਚੁੱਕਿਆ ਜਾਂ ਕੋਈ ਥਾਣੇ ਪੰਜ ਚਾਰ ਫੇਰੇ ਮਾਰੇ ਹੋਣ, ਥਾਣੇ ਮਾਰਿਆ, ਉਦੋਂ ਹੀ ਥਾਣੇ ਗਿਆ ਉਹ ਤੇ ਪੰਜ ਇਹ ਛੇ ਦਿਨ ਇਹਦੇ ਇਕੱਠੇ ਉੱਥੇ ਥਾਣੇ ਹੋਏ ਵੀ ਆ। ਮੈਂ ਵੀ- ਮੈਂ ਤੇ ਮੇਰਾ ਪੋਤਾ ਗਏ ਹਾਂ ਤੇ ਉਹ ਨਾ ਕਾਰਵਾਈ ਹੋਣ ਦੇ ਨਾਤੇ ਉਹਨੇ ਆ
ਮੰਨਦੇ ਹੋ ਪੁੱਤ ਦੀ ਗਲਤੀ ਕਿਤੇ ਨਾ ਕਿਤੇ?
ਹਾਂ, ਇਹ ਗੱਲ ਕਹਿੰਦੇ ਆ ਜੀ ਵੀ ਥਾਣੇ ਜਾ ਕੇ ਜਿਹੜੀ ਐਸ ਆਰ ਖੋਈ ਆ ਉਹ ਮਾੜੀ ਆ, ਉਹ ਗਲਤੀ ਕੀਤੀ ਆ। ਹਾਂ, ਜਿਹੜਾ ਉਹ ਸ਼ੇਖ ਵਾਲਾ ਜਗਰੂਪ ਸਿੰਘ ਆ, ਉਹ ਕਿ ਉਹਨਾਂ ਬੰਦਿਆਂ ਦੀ ਮਦਦ ਕਰਦਾ, ਉਹ ਨਹੀਂ ਪਰਚਾ ਹੋਣ ਦਿੰਦਾ।
ਹਾਂਜੀ, ਕੀ ਨਾਮ ਆ ਤੁਹਾਡਾ?
ਕੁਲਵਿੰਦਰ ਕੌਰ।
ਮਾਤਾ ਜੀ, ਬੱਚੇ ਨੇ ਅੱਜ ਐਸਐਲਆਰ ਚੁੱਕ ਲਈ ਥਾਣੇ ਦੇ ਵਿੱਚ, ਕੀ ਗੱਲ ਬਣੀ?
ਹਾਂਜੀ। ਉਹ ਭਾਜੀ ਦੋ ਮਹੀਨੇ ਹੋ ਗਏ, ਡੇਢ ਮਹੀਨਾ ਹੋ ਗਿਆ ਤੇ ਅਸੀਂ ਅੱਗੇ ਵੀ ਦਰਖਾਸਤ ਦਿੱਤੀ ਤੇ ਸਾਡੇ ਘਰ ਉਦੋਂ ਵੀ ਆਣ ਕੇ ਪੈ ਗਏ ਸੀ, ਕੁਰਸੀਆਂ ਕਰਸੀਆਂ ਤੋੜ ਗਏ ਸੀਗੇ ਤੇ ਅਸੀਂ ਮਾਫੀ ਮੰਗੀ ਇਹਨਾਂ ਕੋਲ ਤੇ ਹੁਣ ਉਹ ਫੇਰ ਬੁੱਧਵਾਰ ਆਣ ਕੇ ਪੈ ਗਏ ਨੇ ਤੇ ਉਹਨਾਂ ਨੇ, ਤੁਸੀਂ ਆਹ ਵੀਡੀਓ ਵੇਖ ਲਿਓ ਵੀ ਕਹੀ ਮਾਰਨ ਪਏ, ਰੋੜੇ ਵੀ ਮਾਰੇ, ਹੱਥੀਂ ਪਏ ਸਾਡੇ। ਤੇ ਉਹ ਇਸ ਕਰਕੇ ਬੱਚਾ ਹੁਣ ਗਲਤ, ਅਸੀਂ ਮੰਨਦੇ ਹਾਂ ਵੀ ਉਹਦੀ ਗਲਤੀ ਬੜੀ ਵੱਡੀ, ਅਫਸਰਾਂ ਦੇ ਨਾਲ ਉਹਨੇ ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਉਹਨੂੰ, ਪਰ ਉਹਦਾ ਇਹ ਹੈ ਵੀ ਉਹਨੂੰ ਮਿਲਿਆ ਨਹੀਂ, ਇਨਸਾਫ ਨਹੀਂ ਮਿਲਿਆ ਤੇ ਉਹ ਮਰਨ ਮਾਰ ਤੱਕ ਪਹੁੰਚ ਗਿਆ, ਇਸ ਕਰਕੇ ਇਨਸਾਫ ਨਹੀਂ ਮਿਲਿਆ ਉਹਨੂੰ।
ਜਾਂ ਕਿ ਉਹਦੀ ਛੋਟੀ ਭਰਜਾਈ ਨੂੰ ਅ- ਅੰਦਰ ਵਾੜੀ ਕਹੀ ਮਾਰੀ।
ਸੋ ਠਹਿਰ ਸੋ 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 ਇੱਕ ਚੀਜ਼ ਦੱਸਿਓ, ਝਗੜਾ ਜਿਹੜਾ ਨਾ ਹੋਇਆ, ਕੌਣ ਸੀ ਉਹ ਬੰਦਾ?
ਉਹ ਦਦਾਰ ਸਿੰਘ ਜੇ ਪਿੰਡ ਤੋਂ, ਫੌਜੀ ਦਤਾਰ ਸਿੰਘ, ਤੇ ਉਹਦੇ ਬੱਚੇ ਦਾ ਨਾਂ ਜੇ ਸੁਖਚੈਨ ਸਿੰਘ ਤੇ ਉਹਦੀ ਘਰ ਦੀਆਂ ਦਾ ਨਾਂ ਨਹੀਂ ਮੈਨੂੰ ਪਤਾ, ਦੋ ਜਣੀਆਂ ਉਹ ਵੀ ਆਈਆਂ ਸੀ।
ਹੂੰ, ਘਰ ਆਣ ਕੇ ਮਾਰਿਆ ਸੀ?
ਹਾਂਜੀ, ਘਰ ਆ ਕੇ ਮਾਰਿਆ।
ਤੇ ਪੁਲਿਸ ਨੂੰ ਕਿੰਨਾ ਚਿਰ ਹੋਇਆ ਸ਼ਿਕਾਇਤ ਦਿੱਤਾ?
ਇਹ ਅਸੀਂ ਉਦਣ ਹੀ ਦੇਤੀ ਸ਼ਾਮਾਂ ਨੂੰ, ਬੁੱਧਵਾਰ ਬੁੱਧਵਾਰ ਮੇਰੇ ਖਿਆਲ ਗੁਰਪ੍ਰੀਤ ਹੋਇਆ ਸੀ ਨਾ, ਉਦਣ ਸ਼ਾਮਾਂ ਨੂੰ ਇਹ ਹੋ ਗਿਆ ਸੀ ਇਕੱਲਾ ਤੇ ਇਹ ਜਾ ਕੇ ਦਰਖਾਸਤ ਦੇ ਆਏ ਉਹਨਾਂ ਨੂੰ ਵੀ ਮੇਰੇ ਨਾਲ ਆਹ ਕੁਛ ਕੀਤਾ, ਵੀਡੀਓ ਵਿਖਾ ਲਾਇਆ ਸੀ ਉਹਨਾਂ ਨੂੰ ਜਿਹੜੀ ਵੀਡੀਓ ਬਣੀ ਸੀਗੀ, ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜਨਾਬ।
ਇਹ ਇੱਕ ਜਸਵਿੰਦਰ ਸਿੰਘ ਸਨ of Rajinder Singh ਹੈ, ਰੈਜ਼ੀਡੈਂਸ ਆਫ ਗੁਰਦਾਸ ਨੰਗਲ। ਇਹ ਆਪਣੇ ਕੋਈ ਪਿੰਡ ਦਾ ਕੋਈ ਇਹਨਾਂ ਦੀ ਲੜਾਈ ਸੀਗੀ, ਉਸ ਸੰਬੰਧੀ ਆਪਣੀ ਦਰਖਾਸਤ ਦੇ ਸੰਬੰਧੀ ਆਪਣੇ ਥਾਣੇ ਆਇਆ ਸੀਗਾ ਅੱਜ ਸਵੇਰ ਕਰੀਬ ਨੌ ਕੁ ਵਜੇ। ਤੇ ਮੌਕਾ ਦੇਖਦੇ ਨੇ ਜਿਹੜਾ ਸਾਡਾ ਸੰਤਰੀ ਡੀ ਪ੍ਰਦੀਪ ਕੁਮਾਰ ਨੂੰ ਧੱਕਾ ਦਿੱਤਾ ਤੇ ਉਸ ਤੋਂ ਜਿਹੜੀ ਉਹਦੇ ਕੋਲੇ ਏ ਐਲ ਆਰ ਵੈਪਨ ਉਹ ਤੋਂ ਖੋਇਆ ਤੇ ਉਸ ਦੇ ਤਰਫ ਕਰਕੇ ਉਹਨੂੰ ਡਰਾ ਕੇ ਉਹ ਇੱਥੋਂ ਖੋਹ ਕੇ ਲੈ ਗਿਆ ਆਪਣੀ ਕਰੂਜ਼ ਗੱਡੀ ਤੇ। ਉਸ ਤੋਂ ਬਾਅਦ ਅਸੀਂ ਆਪਣੇ ਐਸ ਐਚ ਓ ਸਾਹਿਬ ਸਰਦਾਰ ਸਰਬਜੀਤ ਸਿੰਘ, ਇਹਨਾਂ ਦੀ ਟੀਮ ਨੇ ਉਸ ਨੂੰ ਪਿੱਛਾ ਕੀਤਾ ਤੇ ਅਸੀਂ ਵਿਦਇਨ ਟੂ ਔਰ ਥ੍ਰੀ ਆਵਰਸ ਅਸੀਂ ਉਹਨੂੰ ਨੈਬ ਕਰ ਲਿਆ। ਦੇਖੋ ਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਸੇ ਜਿੱਥੋਂ ਤੱਕ ਅਸੀਂ ਵੈਰੀਫਾਈ ਕਰ ਲਿਆ, ਇਹ ਥੋੜ੍ਹਾ ਡਿਪਰੈਸ਼ਨ ਦਾ ਮਰੀਜ਼ ਹੈਗਾ। ਬਾਕੀ ਜਿਹੜੀ ਹੈਗੀ ਆ ਅਗਲੀ ਕਾਰਵਾਈ, ਅਸੀਂ ਐਫ ਆਈ ਆਰ ਲੌਜ ਕਰ ਦਿੱਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਚੌਂਤੀ ਬਟਾ ਦੋ ਦੋ ਹਜ਼ਾਰ ਬਾਈ ਇਹ ਅਸੀਂ ਲੌਜ ਕਰ ਦਿੱਤੀ ਹੈ ਤੇ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜੋ ਵੀ ਹੋਊਗਾ, ਉਹ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਜਾਊਗਾ।
ਸਰ, ਇਹ ਜਿਹੜੀ ਹੈ ਜਦੋਂ ਇਹ ਗਨ ਖੋਹੀ ਹੈ, ਉਹਦੇ ਵਿੱਚ ਉਦੋਂ ਮੈਗਜ਼ੀਨ ਲੋਡ ਸੀਗੀਆਂ, ਕਿਵੇਂ?
ਹਾਂਜੀ, ਉਹਦੇ 'ਚ ਦਸ ਰਾਊਂਡ ਸੀਗੇ ਜੀ। ਉਹ ਇਹਨੇ ਜਿਹੜੀ ਉਸ ਤੇ ਆਪਣੇ ਪੀ ਐਚ ਡੀ ਦੇ ਵੱਲ ਇਹਨੇ ਉਸ ਨੂੰ ਡਰਾਉਣ ਲਈ ਉਹਨੇ ਕੀਤਾ, ਉਸ ਦੇ ਵੱਲ ਲੋਡ ਕਰਕੇ ਉਸ ਦੇ ਵੱਲ ਕੀਤੀ ਤੇ ਉਸ ਤੋਂ ਬਾਅਦ ਇਹ ਇੱਥੋਂ ਲੈ ਕੇ ਭੱਜ ਗਿਆ।
ਪੁਲਿਸ ਲਈ ਵੀ ਇੱਕ ਵੱਡਾ ਟਾਸਕ ਹੋਊਗਾ ਇਹ ਜਦੋਂ ਰਿਕਵਰ ਕਰਨਾ ਹੋਊਗਾ।
ਇਹ ਅਸੀਂ ਜੀ ਆਪਣੇ ਟੀਮਸ ਬਣਾ ਕੇ, ਵੱਖ-ਵੱਖ ਟੀਮਸ ਅਸੀਂ ਬਣਾਈਆਂ ਸੀਗੀਆਂ। ਅਸੀਂ ਆਪਣੇ ਨਾਕਾਜ਼ ਅਲਰਟ ਕੀਤੇ ਸੀ। ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਕਾਰਵਾਈ ਹੋ ਰਹੀ ਸੀਗੀ। ਅਸੀਂ ਵਿਦਇਨ ਟੂ ਔਰ ਥ੍ਰੀ ਆਵਰਸ ਅਸੀਂ ਇਹਨੂੰ ਅਸੀਂ ਨੈਬ ਕਰ ਲਿਆ ਸੀਗਾ। ਪਿੰਡ ਕੋਟ ਧੰਦਲ ਦੇ ਆਊਟਸਕਰਟਸ ਤੇ ਅਸੀਂ ਇਹਨੂੰ ਨੈਬ ਕਰ ਲਿਆ ਸੀਗਾ ਜੀ।
ਉਹ ਕਿਸੇ ਦੀ ਜਗ੍ਹਾ ਦੇ ਉੱਤੇ ਕੋਈ ਰੁਕਣ?
ਆਊਟਸਕਰਟ ਤੇ ਕੋਈ ਇੱਕ ਮੋਟਰ ਸੀਗੀ ਜੀ, ਉੱਥੇ ਆਪਣੇ ਆਪ ਅ, ਉੱਥੇ ਸੀਗਾ। ਅਸੀਂ ਆਪਣੀਆਂ ਵੱਖ-ਵੱਖ ਟੀਮਸ ਬਣਾਈਆਂ ਹੋਈਆਂ ਸੀਗੀਆਂ। ਕਾਰਡਨ ਆਫ ਕਰਕੇ ਅਸੀਂ with technical support and local knowledge ਅਸੀਂ ਕਾਰਡਨ ਆਫ ਕਰਕੇ ਅਸੀਂ ਵੱਖ-ਵੱਖ ਟੀਮਸ ਦੇ ਰਾਹੀਂ ਇਹਨੂੰ।